ਉਸ ਤੋਂ ਬਾਅਦ ਜਦੋਂ ਉਹਨੇ ਸਾਰਾ ਕੁਝ ਮੇਰੇ ਤੋਂ ਪੁੱਛ ਲਿਆ, ਜਦੋਂ ਮੈਂ ਦੇਖਣਾ ਸ਼ੁਰੂ ਕੀਤਾ ਕਿ ਮੇਰੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਘੁੰਮਣੀਆਂ ਸ਼ੁਰੂ ਹੋ ਗਈਆਂ। ਸਾਰਾ ਮਤਲਬ ਮੁਹੰਮਡਨਸ ਹੈਗੇ ਜਿਨ੍ਹਾਂ ਕੋਲ ਗਏ, ਤਿੰਨ ਚਾਰ ਹੀ ਜਿਹੜੇ ਹੈਗੇ ਉਹ 'ਚ ਕੋਈ ਹਿੰਦੂ ਨਾਮ ਰੱਖਿਆ ਹੋਇਆ ਹੈ।
ਹਿੰਦੂ।
ਉੱਨੀ ਸੌ ਛੇ ਨੰਬਰ ਤੇ ਜਦੋਂ ਮੈਂ ਡਾਇਲ ਕੀਤਾ, ਉਹ ਸਾਇਲੈਂਟ ਰਿਹਾ ਇੱਕਦਮ। ਨਾਲ ਹੀ ਥੱਲੇ ਇਹਨਾਂ ਦਾ ਨੰਬਰ ਆ ਗਿਆ ਕਿ L P G ਤੁਹਾਡੀ ਹੈਲਪਲਾਈਨ। ਮੈਂ ਫਿਰ ਉੱਥੇ ਕਲਿੱਕ ਕੀਤਾ ਤਾਂ ਉਸ ਤੋਂ ਬਾਅਦ ਉਹ ਇਹ ਸਾਰਾ ਕ੍ਰਾਈਮ ਕੀਤਾ।
ਤੁਸੀਂ ਆ ਜੀਓ ਇੱਕ ਪੰਜ ਜ਼ੀਰੋ ਤਿੰਨ ਇਹ ਕੀ ਦਿੱਤਾ ਸੀਗਾ?
ਇਹ ਫਿਰ ਮੈਨੂੰ ਬਾਅਦ ਚ ਉਹਨਾਂ ਨੇ ਕੋਡ ਵਗੈਰਾ ਮੇਰੇ ਤੋਂ ਪੁੱਛੇ ਨਾ ਸਾਰੇ, ਮੇਰਾ ਬੈਂਕ ਦਾ ਕਿ ਕਿਹੜੇ ਬੈਂਕ ਦੇ ਵਿੱਚ ਹੈ ਤੁਹਾਡਾ ਕੇ ਐਫ ਸੀ, ਜਿਹੜਾ ਰਿਫੰਡ ਆਣਾ ਕਿ ਕਿਹਦੇ ਚ ਆਉਣਾ ਜੀ।
ਜੀ।
ਕਿ ਜਿੰਨੇ ਸੀਨੀਅਰ ਸਿਟੀਜ਼ਨ ਆਦਮੀ ਢਿੱਡ ਕੱਟ ਕੱਟ ਕੇ ਪੈਸੇ ਇਕੱਠੇ ਕਰਦੇ ਸਾਰੀ ਜ਼ਿੰਦਗੀ ਦੇ, ਇੱਕਦਮ ਹੀ ਕੱਢ ਕੇ ਲੈ ਜਾਣੇ ਕਿਸੇ ਦੇ। ਇਹ ਲੋਕ ਆਪ ਐਸ਼ ਕਰਦੇ। ਤੂੰ ਦਸ ਰੁਪਏ ਕੱਢਣੇ ਸੀ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਾ ਰਿਹਾ।
ਹੂੰ
ਉਹ ਕਹਿੰਦਾ ਜੀ ਤੁਹਾਡੇ ਬੈਂਕ ਦੇ ਵਿੱਚ ਰਿਫੰਡ ਆ ਜਾਏਗਾ ਦੁਬਾਰਾ ਫੇਰ ਜੀ। ਮੈਂ ਕਿਹਾ ਕਿੱਥੋਂ ਰਿਫੰਡ ਆ ਜਾਏਗਾ ਭਾਈ ਮੇਰੇ ਬੈਂਕ ਦੇ ਵਿੱਚ?
ਹੂੰ
ਇਨ ਬਿਟਵੀਨ ਇੱਥੋਂ ਕਰਕੇ ਉਹਨੇ ਮੇਰਾ ਸਾਰਾ ਫੋਨ ਮੇਰਾ ਹੈਂਗਓਵਰ ਕਰ ਲਿਆ। ਮੇਰਾ ਫੋਨ ਸਾਰਾ ਉਹਦੇ ਕੰਟਰੋਲ 'ਚ ਚਲਾ ਗਿਆ ਸਾਰਾ।
ਜੀ।
WhatsApp ਦੇ ਉੱਤੇ ਗੱਲ ਚੱਲ ਰਹੀ ਸੀ ਨਾ, ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਤੂੰ ਤਾਂ ਕਹਿੰਦਾ ਰਿਫੰਡ ਆਏਗਾ ਤਾਂ ਮੇਰਾ ਬੈਲੈਂਸ ਘਟੀ ਜਾ ਰਿਹਾ, ਘਟੀ ਜਾ ਰਿਹਾ।
ਜੀ ਜੀ। ਤੇ ਜਿਹੜੇ ਨੰਬਰ ਤੋਂ ਤੁਹਾਨੂੰ ਆਹ ਕੋਡ ਆਇਆ ਸੀਗਾ, ਇੱਕ ਪੀਡੀਐਫ ਟਾਈਪ ਆਈ ਸੀਗੀ, ਇਸ ਨੰਬਰ ਤੇ ਦੁਬਾਰਾ ਤੁਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ?
ਬੈਂਕ ਵਾਲਿਆਂ ਨੇ ਕੀਤੀ ਸੀ ਜੀ। ਉਹ ਕਹਿੰਦੇ ਜੀ ਅਸੀਂ ਰਾਜਸਥਾਨ ਤੋਂ ਬੋਲ ਰਹੇ ਹਾਂ ਜੀ, ਨਾਲ ਹੀ ਉਹਨਾਂ ਨੇ ਕੱਟਤਾ।
ਇੱਕ ਬੰਦਾ ਸੀ ਜਾਂ ਫਿਰ ਤੁਹਾਨੂੰ ਲੱਗ ਰਿਹਾ ਸੀ ਪਿੱਛੇ ਕੋਈ ਹੋਰ ਵੀ ਬੰਦੇ ਨੇ?
ਬੰਦੇ ਪਿੱਛੇ ਹੋਰ ਵੀ ਸੀ। ਬਾਕੀ ਇਹ ਕਿ ਮੇਰੀ ਸਾਰੀ ਮਿਹਨਤ ਜ਼ਿੰਦਗੀ ਦੀ ਮਤਲਬ ਸਾਡੀ ਕਮਾਈ ਚਲੀ ਗਈ। ਇਹਨਾਂ ਲੋਕ ਸਾਡੇ ਕੋਲ ਹੋਰ ਕੋਈ ਵਪਾਰ ਸੋਰਸਿਸ ਹੁੰਦਾ ਨਹੀਂ।
ਕਿ ਅੱਜ ਤੁਹਾਡੇ ਨਾਲ ਇਹ ਚੀਜ਼ ਹਾਦਸਾ ਹੋਏ, ਲੱਗ ਰਿਹਾ ਕਿ ਕਿਸੇ ਤੇ ਆਪਾਂ ਟਰਸਟ ਨਹੀਂ ਕਰ ਸਕਦੇ, ਮਤਲਬ ਬੈਂਕ ਵਾਲਿਆਂ ਤੇ ਵੀ ਨਹੀਂ ਟਰਸਟ ਕਰ ਸਕਦੇ।
ਬਿਲਕੁਲ ਮੈਂ ਕਰ ਗਿਆ ਸਮਝ ਨਹੀਂ।
ਉਮੀਦ ਹੈਗੀ ਹੈ ਵੀ ਤੁਹਾਡਾ ਜਿਹੜਾ ਰਿਫੰਡ ਆ ਆ ਜਾਊਗਾ?
ਦੇਖੋ ਸਾਰੇ ਦਿਲਾਸੇ ਹੀ ਦੇ ਰਹੇ ਸਾਨੂੰ, ਬੈਂਕ ਵਾਲੇ ਵੀ ਦੇ ਰਹੇ, ਸਾਈਬਰ ਵੀ ਕਹਿ ਰਹੇ ਕਿ
ਕਿ ਜੇ ਉਹ ਫੜੇ ਜਾਣ ਤੇ ਉਹਨਾਂ ਨਾਲ ਕਿਸ ਤਰੀਕੇ ਦੀ ਉਹਨਾਂ ਨੂੰ ਜਿਹੜੀ ਸਜ਼ਾ ਉਹ ਦਿੱਤੀ ਜਾਵੇ?
ਸਜ਼ਾ ਤਾਂ ਉਹਨਾਂ ਨੂੰ ਸਾਰੀ ਉਮਰ ਦੀ ਦਿੱਤੀ ਜਾਣੀ ਚਾਹੀਦੀ ਹੈ ਜੀ। ਇਹ ਐਵੇਂ ਤਾਂ ਨਹੀਂ ਮਤਲਬ ਕਿ ਇੱਥੇ ਆ ਕੇ ਜਿਹੜਾ ਆਤੰਕਵਾਦ ਫੈਲਦਾ, ਇਹਨਾਂ ਨੂੰ ਰੁਪਈਆ ਇੱਦਾਂ ਦੀ ਮਾਰ ਕੇ ਇਹਨਾਂ ਨੂੰ ਇਕੱਠਾ ਕਰਦੇ ਪਏ ਆ ਲੋਕ ਇੱਦਾਂ।
ਬਿਲਕੁਲ। ਪਰ ਅੱਜ ਗੂਗਲ ਨੇ ਹੀ ਤੁਹਾਡੇ ਨਾਲ ਐਡਾ ਵੱਡਾ fraud ਕਰਤਾ, ਲੱਗਦਾ ਵੀ ਵਿਸ਼ਵਾਸ ਲਾਇਕ ਹੈਗਾ ਕਿ ਨਹੀਂ ਹੈਗਾ?
ਬਿਲਕੁਲ ਨਹੀਂ ਜੀ। ਗੂਗਲ ਦੇ ਉੱਤੇ ਹੁਣ ਪਤਾ ਲੱਗ ਰਿਹਾ ਕਿ H D F C app ਦੇ ਕਿੰਨੇ ਵੀ ਜਿੰਨੇ ਵੀ ਆ ਰਹੇ ਆ ਗੂਗਲ ਦੇ ਉੱਤੇ, ਸਾਰੇ ਫੇਕ ਹੈਗੇ ਆ।
ਹੂੰ
ਹੁਣ ਮੈਂ ਜੋ L P G ਗੈਸ ਦਾ ਕੀਤਾ, ਮੈਂ ਤਾਂ ਆਪਣੇ ਵੱਲੋਂ ਕੀਤਾ ਕਿ ਨੋ ਕਹਿੰਦੇ ਚਲੋ ਗੈਸ ਸਰਵਿਸ, ਮਗਰ ਇਹ ਨੰਬਰ ਜਿੰਨੇ ਵੀ ਉੱਥੇ ਹੈ ਨਾ, ਇਹ ਹਟਣੇ ਚਾਹੀਦੇ।
ਹੂੰ ਹੂੰ
ਗਵਰਨਮੈਂਟ ਨੂੰ ਚੈੱਕ ਕਰਨਾ ਚਾਹੀਦਾ, ਗੂਗਲ ਨੂੰ ਚੈੱਕ ਕਰਨਾ ਚਾਹੀਦਾ, ਇਹ ਫੇਕ ਹੈ ਜਾਂ ਓਰੀਜਨਲ ਹੈਗੇ ਆ।
ਜੀ। ਸੋ ਇਹ ਡਿਟੇਲਸ ਨੇ ਜੋ ਕਿ ਅਹ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਨਾਲ ਠੱਗੀ ਹੋਈ ਹੈ। ਪੂਰੇ ਗਿਆਰਾਂ ਲੱਖ ਰੁਪਏ ਇਹਨਾਂ ਦੇ ਅਕਾਊਂਟ ਦੇ ਵਿੱਚੋਂ ਕੱਢ ਦਿੱਤੇ ਗਏ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਦੀ ਵੀਡੀਓ ਜਿਹੜੀ ਹੈ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿਉਂਕਿ ਇੱਕ ਠੱਗੀ ਹੋਈ ਹੈ, ਉਹ ਵੀ ਪੂਰੇ ਗਿਆਰਾਂ ਲੱਖ ਦੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਅੱਜ ਸਾਡੇ ਨਾਲ ਰਕੇਸ਼ ਖੰਨਾ ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ fraud ਹੋਇਆ ਗਿਆਰਾਂ ਲੱਖ ਰੁਪਏ ਦਾ। ਉਹਨਾਂ ਨੇ ਵੱਲੋਂ ਇੱਕ gas cylinder ਜਿਹੜਾ ਹੈ booking ਕਰਾਇਆ ਜਾਂਦਾ ਹੈ, ਪਰ ਉਹਦੀ ਜਿਹੜੀ ਹੈ ਪਰਚੀ ਤਾਂ ਕੱਟ ਦਿੱਤੀ ਜਾਂਦੀ ਹੈ, ਪਰ gas cylinder ਜਿਹੜਾ ਹੈ ਇਹਨਾਂ ਦੇ ਘਰ ਤੱਕ ਨਹੀਂ ਪਹੁੰਚਦਾ ਤੇ ਅਹ ਫਿਰ ਕਿਸ ਤਰੀਕੇ ਨਾਲ ਠੱਗੀ ਹੋਈ ਹੈ, ਸਾਰੀ ਗੱਲਬਾਤ ਜਿਹੜੀ ਹੈ ਇਹਨਾਂ ਤੋਂ ਪੁੱਛਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਿਤੇ ਇਹ ਹਾਦਸਾ ਤੁਹਾਡੇ ਨਾਲ ਨਾ ਵਾਪਰ ਜਾਵੇ ਤੇ ਸਾਵਧਾਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਦੱਸੋਗੇ ਕਿਸ ਤਰੀਕੇ ਨਾਲ ਤੁਸੀਂ gas cylinder ਬੁੱਕ ਕਰਵਾਇਆ, ਕਿੱਦਾਂ ਕਿੱਦਾਂ ਪ੍ਰੋਸੈਸ ਹੋਇਆ, ਕੀ ਕੀ ਤੁਹਾਡੇ ਤੋਂ ਜਿਹੜੀਆਂ ਨੇ ਚੀਜ਼ਾਂ ਮੰਗੀਆਂ ਗਈਆਂ, ਕਿਹੜਾ ਕਿਊ ਆਰ ਕੋਡ ਆਇਆ, ਕੁਛ ਇੱਦਾਂ ਦਾ?
ਜਿੱਦਾਂ ਆਮ ਜਨਰਲ ਗੈਸ booking ਕਰਾਉਂਦੇ, ਮੈਂ ਉਸ ਨੰਬਰ ਦੇ ਉੱਤੇ ਗੈਸ booking ਕਰਵਾਈ ਆਲਰੇਡੀ।
ਜੀ।
ਮੇਰੀ ਗੈਸ ਏਜੰਸੀ ਹੈ ਦਾਣਾ ਮੰਡੀ S S gas agency ਵਾਲੇ ਹੈਗੇ।
ਜੀ।
ਉਹਨਾਂ ਦਾ ਮੈਨੂੰ ਮੈਸੇਜ ਆ ਗਿਆ ਕਿ ਤੁਹਾਡੀ ਪਰਚੀ ਕੱਟੀ ਗਈ ਅੱਠ ਸੌ ਤੀਹ ਰੁਪਏ ਦੀ, ਤੁਹਾਨੂੰ ਚੌਵੀ ਘੰਟੇ ਵਿੱਚ ਸਪਲਾਈ ਹੋ ਜਾਏਗਾ ਗੈਸ Cylinder.
ਜੀ।
ਮੇਰਾ ਇੱਕ ਦਿਨ, ਦੋ ਦਿਨ ਨਹੀਂ ਸਪਲਾਈ ਹੋਇਆ, ਤਿੰਨ ਦਿਨ, ਤੀਜੇ ਦਿਨ ਮੈਂ ਉਹਨਾਂ ਦੇ ਫੋਨ ਦੇ ਉੱਤੇ ਲੈਂਡਲਾਈਨ ਤੇ ਮੋਬਾਈਲ ਫੋਨ ਕਰੀ ਜਾ ਰਿਹਾ, ਨਾ ਉਹ ਫੋਨ ਚੱਕ ਰਹੇ ਆ, ਨਾ ਕੋਈ ਜਵਾਬ ਦੇ ਰਹੇ ਆ।
ਹੂੰ ਹੂੰ
ਫਿਰ ਮੋਬਾਈਲ ਤੇ ਕਰਦਾ, ਨਾ ਮੋਬਾਈਲ ਚੱਕ ਰਹੇ, ਨਾ ਕੋਈ ਜਵਾਬ ਦੇ ਰਹੇ ਉੱਥੋਂ ਮੈਨੂੰ ਉਹਦੇ ਉੱਤੇ।
ਹੂੰ ਜੀ, ਜਦੋਂ ਪਹਿਲਾਂ ਤੁਸੀਂ booking ਕਰਦੇ ਸੀਗੇ ਆਪਣੀ ਗੈਸ ਦੀ, ਆਪਣੇ cylinder ਦੀ, ਤੇ ਅ, ਜਦੋਂ cylinder ਦੀ booking ਕਰਦੇ ਸੀਗੇ, ਉਸੇ ਪ੍ਰੋਸੈਸ ਨਾਲ ਕੀਤੀ ਸੀ ਜਾਂ ਕੁਝ ਡਿਫਰੈਂਟ ਪ੍ਰੋਸੈਸ ਨਾਲ ਕੀਤੀ ਸੀ?
ਤਾਂ ਉਸੇ ਪ੍ਰੋਸੈਸ ਨਾਲ ਕੀਤੀ ਸੀ, ਜਿੱਦਾਂ ਆਮ ਇੱਕ ਨੰਬਰ ਆਪਣਾ ਗੈਸ booking ਦਾ ਹੈਗਾ, ਨੰਬਰ ਆਉਂਦਾ, ਉੱਧਰੋਂ ਸਾਨੂੰ ਮੈਸੇਜ ਆ ਜਾਂਦਾ ਤੁਹਾਡਾ ਆਹ ਨੌ ਕਹਿੰਦੇ customer ਨੰਬਰ ਹੈਗਾ, ਜੇ ਤੁਸੀਂ ਇੱਕ ਬੁੱਕ ਇੱਕ ਦਵਾ ਗੈਸ ਬੁੱਕ ਕਰਾਉਣੀ, ਇੱਕ ਦਬਾ ਦਿਓ।
ਜੀ।
ਐਜ਼ it is ਮੈਂ ਉੱਦਾਂ ਹੀ booking ਕਰਾਈ ਉਹਦੇ ਮੁਤਾਬਿਕ।
ਜੀ।
ਜਦੋਂ ਦੋ ਤਿੰਨ ਦਿਨ ਬਾਅਦ ਨਹੀਂ ਆਇਆ, ਮੈਂ ਫਿਰ ਦੁਬਾਰਾ ਮਤਲਬ ਕਿ ਉੱਦਾਂ booking ਦੇ ਉੱਤੇ ਮੈਂ ਨੰਬਰ ਫਿਰ ਘੁਮਾਇਆ, ਉੱਥੋਂ ਮੈਨੂੰ ਰਿਪਲਾਈ ਆਈ ਕਿ ਤੁਹਾਡੀ ਆਲਰੇਡੀ booking ਹੈ, ਪਰਚੀ ਤੁਹਾਡੀ ਕੱਟੀ ਹੋਈ ਹੈ ਜੀ।
ਹੂੰ ਹੂੰ
ਤਾਂ ਫਿਰ ਵੀ ਮਤਲਬ ਤ- ਤੀਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ ਨਹੀਂ cylinder ਆਇਆ, ਤਾਂ ਮੈਨੂੰ ਫਿਰ ਮੇਰਾ ਨੋ ਕਹਿੰਦੇ ਜਿਹੜਾ ਸਰਵੈਂਟ ਹੈ, ਮੈਨੂੰ ਉਹ ਫੋਨ ਕਰਕੇ ਕਹਿੰਦਾ, ਬਾਊ ਜੀ, ਮੈਂ ਇੱਥੇ ਕਹਿੰਦਾ ਸਵੇਰ ਤੋਂ ਸ਼ਾਮ ਤੱਕ ਖੜ੍ਹਾ ਰਹਿੰਦਾ, ਮਤਲਬ cylinder ਨਹੀਂ ਆਉਂਦਾ ਪਿਆ, ਕੋਈ ਕਿੱਦਾਂ ਨਹੀਂ ਹੈ ਜੀ।
ਹੂੰ
ਮੈਂ ਕਿਹਾ ਚਲੋ ਇਹਨਾਂ ਦੇ ਸੀਨੀਅਰ ਅਫਸਰ ਨੂੰ ਫੋਨ ਕਰਾਂ ਜਾ ਕੇ।
ਜੀ।
ਮੈਂ ਗੂਗਲ ਦੇ ਉੱਤੇ ਸਰਚ ਮਾਰੀ ਤਾਂ ਉੱਥੋਂ ਉੱਨੀ ਸੌ ਛੇ ਨੰਬਰ ਆਇਆ ਮੈਨੂੰ।
ਕਿਹੜੀ ਸਾਈਟ ਸੀਗੀ ਜਿਹੜੀ ਗੂਗਲ ਤੋਂ ਸਰਚ ਕੀਤੀ ਸੀ ਤੁਸੀਂ?
ਗੂਗਲ ਤੇ ਮੈਂ L P G gas service ਉੱਤੇ ਮਾਰਿਆ ਸੀਗਾ, ਤਾਂ ਉੱਨੀ ਸੌ ਛੇ ਨੰਬਰ 'ਤੇ ਮੈਂ ਫੋਨ ਘੁਮਾਇਆ ਤਾਂ ਉੱਥੋਂ ਨੋ ਕਹਿੰਦੇ ਆ ਕੋਈ ਰਿਸਪੌਂਸ ਨਹੀਂ, ਨਾ ਮਿਲ ਫੋਨ ਦੀ ਰਿੰਗ ਵੀ ਨਹੀਂ ਜਾ ਰਹੀ ਸੀ, ਕੋਈ ਰਿਸਪੌਂਸ ਨਹੀਂ ਹੋ ਰਿਹਾ ਸੀ, ਉਹ ਫੋਨ ਕੱਟ ਗਿਆ।
ਜੀ। ਹੂੰ ਹੂੰ ਜੀ।
ਉਸ ਤੋਂ ਬਾਅਦ ਨਾਲ ਹੀ ਥੱਲੇ ਇੱਕ ਫੋਨ ਆ ਗਿਆ, L P G gas service helpline ਤੁਹਾਡਾ।
ਹੂੰ ਜੀ।
ਮੈਂ ਉੱਥੇ ਮੈਂ ਕਿਹਾ ਉਹ ਇਹ ਹੋਣਾ, ਮੈਂ ਉੱਥੇ ਰਿੰਗ ਕਟਿਆ, ਕੱਟ ਕੇ ਉੱਥੇ ਲਗਾਤਾ ਲਗਾਇਆ ਤਾਂ ਉਹ ਕਹਿੰਦੇ ਹਾਂਜੀ ਹਮ ਆਪਕੀ ਕਿਆ ਸੇਵਾ ਕਰ ਸਕਤੇ ਹੈਂ।
ਹੂੰ ਜੀ।
ਤਾਂ ਉਹਨਾਂ ਨੇ ਫਿਰ ਮੈਨੂੰ ਇਹ ਕਿਹਾ, ਕਹਿੰਦਾ ਜੀ ਤੁਹਾਡੀ ਨੂੰ ਕਹਿੰਦੇ, ਮੈਂ ਕਿਹਾ ਮੇਰੇ ਸਰ gas cylinder ਨਹੀਂ ਆ ਰਿਹਾ, ਛੇ ਦਿਨ ਹੋ ਗਏ ਬੁੱਕ ਕਰਾਇਆ ਨੂੰ, ਮੈਂ ਉਹ ਕੰਪਲੇਂਟ ਕਰਨੀ ਹੁੰਦੀ ਹੁੰਦੀ।
ਹੂੰ ਜੀ।
ਉਹ ਕਹਿੰਦੇ ਜੀ ਐਸੇ ਨਹੀਂ ਆਏਗਾ, ਪਹਿਲਾਂ ਤੁਹਾਨੂੰ ਇੱਕ ਦਸ ਰੁਪਏ ਦੀ ਪਰਚੀ ਕਟਾਉਣੀ ਪਏਗੀ ਜੀ, ਫਿਰ ਤੁਹਾਡੇ ਘਰ ਅੰਦਰ ਆਏਗਾ cylinder ਆਏਗਾ, ਫਿਰ booking ਹੋਊਗੀ, ਸਪਲਾਈ ਤਦ ਹੋਏਗੀ।
ਹੂੰ ਜੀ।
ਮੈਂ ਕਿਹਾ ਉਹ ਮੈਨੂੰ ਸਿਸਟਮ ਨਹੀਂ ਪਤਾ ਕਿੱਦਾਂ ਹੁੰਦਾ। ਕਹਿੰਦਾ ਹਮ ਚਲੋ ਆਪਕੋ ਨਹੀਂ ਪਤਾ ਹੈ, ਕਹਿੰਦੇ तो आपकी ਉਮਰ ਕਿਤਨੀ ਹੈ?
ਹੂੰ
ਮੈਂ ਕਿਹਾ ਬਹੱਤਰ ਤਿਹੱਤਰ ਸਾਲ ਦੀ ਉਮਰ, ਅਸੀਂ ਸੀਨੀਅਰ ਸਿਟੀਜ਼ਨ ਹੈਗੇ, ਸਾਨੂੰ ਕੀ ਪਤਾ ਹੋਣਾ ਇਸ ਚੀਜ਼ਾਂ ਦਾ।
ਜੀ। ਹੂੰ
ਕਹਿੰਦਾ ਜੀ ਮੈਂ ਤੁਹਾਨੂੰ ਲਿੰਕ ਭੇਜਦਾ, ਤੁਸੀਂ ਉੱਥੇ ਇੱਕ ਮੈਂ WhatsApp ਦੇ ਉੱਤੇ ਤੁਸੀਂ ਉੱਥੇ ਆ ਕੇ ਆਪਣੀ ਨੋ ਕਹਿੰਦੇ ਆ ਮੈਂ ਤੁਹਾਨੂੰ ਸਿਸਟਮ ਸਾਰਾ ਸਮਝਾ ਦੂੰਗਾ, ਤੁਸੀਂ ਉੱਥੇ ਆ ਕੇ ਆਪਣਾ ਕਰ ਲੈਣਾ ਜੀ।
ਹੂੰ ਜੀ।
ਉਹਨੇ WhatsApp ਦੇ ਉੱਤੇ ਇੱਕ ਮੈਨੂੰ ਲਿੰਕ ਭੇਜਿਆ, ਉਹਨੇ ਕਿਹਾ ਜੀ ਇਹਦੇ ਉੱਤੇ ਤੁਸੀਂ ਡਾਟਾ।
ਕਿਹੜਾ ਲਿੰਕ ਹੈਗਾ ਤੁਹਾਡੇ ਕੋਲ ਹੈਗਾ ਇਹ?
ਹਾਂਜੀ, ਇਹਦੇ 'ਚ
ਦਿਖਾਉਂਗੇ ਇੱਕ ਵਾਰੀ? ਸੋ ਇਹ ਨੰਬਰ ਸੀਗਾ, ਇਹਦੇ ਵਿੱਚ ਹਾਈ ਤੇ customer ਸਪੋਰਟਰ ਕਰਕੇ ਨੰਬਰ ਆਇਆ ਹੋਇਆ, ਇਹ ਵਾਲਾ ਸੀਗਾ ਜੀ।
ਹਾਂਜੀ ਹਾਂਜੀ
ਆ ਤੁਸੀਂ ਦੇਖ ਸਕਦੇ ਹੋ ਨੰਬਰ ਹੈ ਇਹ, ਜਿਸ ਦੇ ਵਿੱਚ ਲਿਖਿਆ ਹੋਇਆ customer ਸਰਵਿਸ, ਤੇ ਇਸ ਇਹ ਲਿੰਕ, ਇਹ ਜਿਹੜਾ ਆਈਡੀ ਹੈ ਜਾਂ ਫਿਰ ਆ ਜਿਹੜਾ ਹੈਗਾ ਆ, ਇਹ ਚੀਜ਼ ਆਂਦੀ ਹੈ। ਤੇ ਤੁਸੀਂ ਆ ਜੀਓ ਇੱਕ ਪੰਜ ਜ਼ੀਰੋ ਤਿੰਨ ਇਹ ਕੀ ਦਿੱਤਾ ਸੀਗਾ?
ਹਾਂਜੀ। ਇਹ ਫਿਰ ਮੈਨੂੰ ਬਾਅਦ ਚ ਉਹਨਾਂ ਨੇ ਕੋਡ ਵਗੈਰਾ ਮੇਰੇ ਤੋਂ ਪੁੱਛੇ ਨਾ ਸਾਰੇ, ਮੇਰਾ ਬੈਂਕ ਦਾ ਨੰਬਰ, ਬੈਂਕ ਅਕਾਊਂਟ ਪੁੱਛਿਆ ਕਿ ਕਿਹੜੇ ਬੈਂਕ ਦੇ ਵਿੱਚ ਹੈ ਤੁਹਾਡਾ, ਕੇ ਐਫ ਸੀ ਜਿਹੜਾ ਰਿਫੰਡ ਆਉਣਾ ਕਿ ਕਿਹਦੇ 'ਚ ਆਉਣਾ ਜੀ, ਤੁਹਾਡੀ ਏਜ ਕਿੰਨੀ ਹੈ ਜੀ, ਤੁਹਾਡਾ ਨਾਮ, ਮੇਰਾ ਮੋਬਾਈਲ ਨੰਬਰ, ਸਭ ਚੀਜ਼ ਮੈਨੂੰ ਬੈਂਕ ਵਗੈਰਾ ਦੱਸ ਕੇ।
ਜੀ ਜੀ ਜੀ।
ਜਾਂ
ਅੱਛਾ, ਮਤਲਬ ਸਾਰੇ ਡਿਟੇਲਸ ਜਿਹੜੀਆਂ ਉਹਨਾਂ ਨੇ ਤੁਹਾਨੂੰ ਫੋਨ ਤੇ ਲਈ ਸੀਗੀ ਸਾਰੀਆਂ ਡਿਟੇਲ। ਕਿੰਨੇ ਟਾਈਮ ਦੇ ਵਿੱਚ ਇਹ ਪ੍ਰੋਗਰੈਸ ਜਿਹੜਾ ਚੱਲ ਰਿਹਾ ਸੀਗਾ, ਕਿੰਨਾ ਟਾਈਮ ਲੱਗਿਆ ਸੀਗਾ?
ਇੱਕ ਮਤਲਬ ਪੱਚੀ ਛੱਬੀ ਪੱਚੀ ਪੰਦਰਾਂ ਵੀਹ ਪੱਚੀ ਮਿੰਟ ਲੱਗ ਗਏ ਸਾਰਾ ਪੁੱਛਦੇ ਨੂੰ ਕਰਦੇ ਨੂੰ।
ਜੀ।
ਤਾਂ ਇਨ ਬਿਟਵੀਨ ਇੱਥੋਂ ਕਰਕੇ ਉਹਨੇ ਮੇਰਾ ਸਾਰਾ ਫੋਨ ਮੇਰਾ ਹੈਂਗਓਵਰ ਕਰ ਲਿਆ, ਮੇਰਾ ਫੋਨ ਸਾਰਾ ਉਹਦੇ ਕੰਟਰੋਲ 'ਚ ਚਲਾ ਗਿਆ ਸਾਰਾ, ਹੈਕ ਕਰ ਲਿਆ ਉਹਨੇ ਜੀ।
ਜੀ, ਹੈਕ ਕਰ ਲਿਆ। ਜੀ।
ਉਸ ਤੋਂ ਬਾਅਦ ਜਦੋਂ ਉਹਨੇ ਸਾਰਾ ਕੁਝ ਮੇਰੇ ਤੋਂ ਪੁੱਛ ਲਿਆ, ਜਦੋਂ ਮੈਂ ਦੇਖਣਾ ਸ਼ੁਰੂ ਕੀਤਾ ਕਿ ਮੇਰਾ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਘੁੰਮਣੀਆਂ ਸ਼ੁਰੂ ਹੋ ਗਈਆਂ ਇਹਦੇ ਵਿੱਚੋਂ।
ਹੂੰ
ਮੈਂ ਕਿਹਾ ਇਹ ਕੀ ਹੋ ਰਿਹਾ, ਮੇਰੇ ਮੇਰੇ ਤਾਂ ਟ੍ਰਾਂਜੈਕਸ਼ਨ ਘੁੰਮ ਰਹੀਆਂ, ਤੂੰ ਦਸ ਰੁਪਏ ਕੱਢਣੇ ਸੀ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਾ ਰਿਹਾ।
ਹੂੰ ਹੂੰ
ਉਹ ਕਹਿੰਦਾ ਜੀ ਤੁਹਾਡੇ ਬੈਂਕ ਦੇ ਵਿੱਚ ਰਿਫੰਡ ਆ ਜਾਏਗਾ ਦੁਬਾਰਾ ਫੇਰ ਜੀ। ਮੈਂ ਕਿਹਾ ਕਿੱਥੋਂ ਰਿਫੰਡ ਆ ਜਾਏਗਾ ਭਾਈ ਮੇਰੇ ਬੈਂਕ ਦੇ ਵਿੱਚ?
ਹੂੰ
ਇਨ ਬਿਟਵੀਨ ਮੈਂ ਫੋਨ ਆਪਣਾ ਬਿਲਕੁਲ ਸਵਿਚ ਆਫ ਕਰਤਾ, ਬਿਲਕੁਲ ਡੈੱਡ ਕਰਤਾ।
ਜੀ
ਮਗਰ ਜਦੋਂ ਮੈਂ ਬੈਂਕ ਦੇ ਵਿੱਚ ਫੋਨ ਕਰਨਾ ਸੀ, ਮੈਂ ਦੁਬਾਰਾ ਫੋਨ ਔਨ ਕੀਤਾ, ਉਹ ਫਿਰ ਵੀ ਮੇਰਾ ਟ੍ਰਾਂਜੈਕਸ਼ਨ ਘੁੰਮ ਰਹੀਆਂ ਸੀਗੀਆਂ।
ਜੀ, ਮਤਲਬ ਕਿ ਜਿੰਨੀ ਵੀ ਜਮ੍ਹਾਂ ਪੂੰਜੀ ਸੀਗੀ ਸਾਰੀ ਮਤਲਬ ਕਿ ਕੱਢ ਲਈ।
ਹਾਂਜੀ, ਮੈਂ ਅਖੀਰ ਨੱਠ ਕੇ ਬੈਂਕ ਗਿਆ, ਬੈਂਕ ਵਾਲਿਆਂ ਨੂੰ ਮ- ਜਾ ਕੇ ਦੱਸਿਆ, ਉਹਨਾਂ ਨੇ ਫਿਰ ਇਕੱਠੇ ਹੋ ਕੇ ਸ਼ਾਮੀ ਕੁਝ ਸਟਾਫ ਬੈਠਾ ਸੀ, ਉਧਰੋਂ ਮੈਨੇਜਰ ਵੀ ਆ ਗਿਆ, ਉਹਨਾਂ ਨੇ ਫਿਰ ਜਿਹੜਾ ਮੇਰਾ ਬਾਕੀ ਦਾ ਅਕਾਊਂਟ ਸੀਗਾ ਉਹਨਾਂ ਨੇ ਸੀਲ ਕਰਤਾ, ਸੀਜ਼ ਕੀਤਾ ਹੈ।
ਹੂੰ ਜੀ। ਤੁਸੀਂ ਮਤਲਬ ਕਿ ਕੰਪਲੇਂਟ ਕਰਾਈ ਹੈ ਇਸ ਦੀ ਕਿ ਇਸ ਤਰੀਕੇ ਨਾਲ ਤੁਹਾਡੇ ਨਾਲ fraud ਹੋਇਆ ਹੈ?
ਹਾਂਜੀ, ਮੈਂ ਅਸੀਂ ਇੱਕ ਸਾਈਬਰ ਕ੍ਰਾਈਮ 'ਚ ਵੀ ਕਰਾਈ ਹੈ, ਐਫ ਆਈ ਆਰ ਵੀ ਦਰਜ ਕਰਾਈ ਹੈ ਬੈਂਕ ਨੇ।
ਹਾਂ, ਕੋਈ ਸੁਣਵਾਈ ਜਿਹੜੀ ਹੈ ਕੀਤੀ ਗਈ ਹੈ, ਕੁਝ ਹੋਇਆ ਹੈ?
ਹਜੇ ਤੇ ਦਿਲਾਸਾ ਹੀ ਹੈ ਜੀ ਬੈਂਕ ਵਾਲਿਆਂ ਵੱਲੋਂ ਵੀ ਤੇ ਉਹਨਾਂ ਵੱਲੋਂ ਵੀ ਜੀ। ਜਦ ਕਿ ਮੈਂ ਬੈਂਕ ਜਦ ਕਿ ਜਦੋਂ ਇਹ ਟ੍ਰਾਂਜੈਕਸ਼ਨ ਘੁੰਮ ਰਹੀ ਸੀ ਤਾਂ ਬੈਂਕ ਵੱਲੋਂ ਮੈਨੂੰ ਕੋਈ ਵੀ ਮੈਸੇਜ ਨਹੀਂ ਆਇਆ ਕਿ ਤੁਹਾਡੀ ਟ੍ਰਾਂਜੈਕਸ਼ਨ ਘੁੰਮ ਰਹੀ ਹੈ, ਤੁਸੀਂ ਕਿੱਦਾਂ ਕਿੱਦਾਂ ਪੇਮੈਂਟਾਂ ਕਰੀ ਜਾ ਰਹੇ ਹੋ।
ਜਿਵੇਂ ਹੂੰ ਹੂੰ
ਜਦ ਕਿ ਬੈਂਕ ਦੀ ਇਨਫੋਰਮੇਸ਼ਨ ਆਉਣੀ ਚਾਹੀਦੀ ਹੈ ਕਿ ਜੀ ਤੁਸੀਂ ਇੰਨੀ ਪੇਮੈਂਟ ਇੱਕਦਮ ਬੈਂਕ ਦੇ ਵਿੱਚੋਂ ਕਿੱਥੋਂ ਘੁਮਾ ਰਹੇ ਹੋ, ਕਿ ਤੁਸੀਂ ਇਹ ਤੁਹਾਡੇ ਨਾਲ ਕ੍ਰਾਈਮ ਹੋ ਰਿਹਾ ਜਾਂ ਤੁਸੀਂ ਪੇਮੈਂਟ ਕਰ ਰਹੇ ਹੋ।
ਬਿਲਕੁਲ, ਡੈਫੀਨਿਟਲੀ ਕਰ ਰਹੇ ਹੋ, ਬਿਲਕੁਲ। ਤੇ ਕਿਹੜੇ ਬੈਂਕ ਦੇ ਵਿੱਚ ਤੁਹਾਡਾ ਅਕਾਊਂਟ ਹੈ?
ਮੇਰੇ ਫੋਨ ਤੇ ਮੇਰਾ A U bank, small bank, Mall Road ਦੇ ਉੱਤੇ ਹੈਗਾ ਜੀ।
ਜੀ। ਤੇ ਇਸ ਤਰੀਕੇ ਨਾਲ ਮਤਲਬ ਕਿ ਟ੍ਰਾਂਜੈਕਸ਼ਨ ਜਿਹੜੀਆਂ ਨਿਕਲਦੀ ਗਈਆਂ, ਇੱਕ ਵੀ ਤੁਹਾਨੂੰ ਮਤਲਬ ਮੈਸੇਜ ਨਹੀਂ ਆਇਆ, ਕੋਈ ਵੀ ਕੋਈ ਵੀ ਮਤਲਬ ਤੁਹਾਨੂੰ ਸੂਚਿਤ ਨਹੀਂ ਕੀਤਾ ਗਿਆ?
ਉਹਦੇ ਤੇ ਮੈਸੇਜ ਮੈਸੇਜ ਆਉਂਦੇ ਗਏ ਪੰਜਾਹ ਪੰਜਾਹ ਹਜ਼ਾਰ ਰੁਪਏ ਨਿਕਲਦਾ ਗਿਆ, ਮਗਰ ਬੈਂਕ ਵੱਲੋਂ ਮੈਨੂੰ ਫੋਨ ਕੋਈ ਨਹੀਂ ਆਇਆ।
ਜੀ। ਕੋਈ ਹਜੇ ਤੱਕ ਨਹੀਂ ਆਇਆ?
ਨਾ ਜੀ, ਨਹੀਂ, ਹਜੇ ਤੱਕ ਨਹੀਂ ਆਇਆ। ਹੁਣ ਇਹ ਮੇਰਾ ਫੋਨ ਵੀ ਜਦੋਂ ਇਹ ਬਾਅਦ ਦੇ ਵਿੱਚ ਹੈਂਗਓਵਰ ਹੋਇਆ ਸੀ ਉਹਨਾਂ ਕੋਲੇ, ਮੈਂ ਸਾਈਬਰ ਕ੍ਰਾਈਮ 'ਚੋਂ ਜਾ ਕੇ ਫੋਨ ਆਪਣਾ ਵਾਸ਼ ਆਊਟ ਕਰਾ ਕੇ ਥੋੜ੍ਹਾ ਖੁਲਵਾਇਆ ਤਾਂ ਮੇਰੇ ਹਾਂਜੀ।
ਜੀ। ਅੱਛਾ, ਜਿਹੜੇ ਨੰਬਰ ਤੋਂ ਤੁਹਾਨੂੰ ਆਹ ਕੋਡ ਆਇਆ ਸੀਗਾ, ਇੱਕ ਪੀਡੀਐਫ ਟਾਈਪ ਆਈ ਸੀਗੀ, ਇਸ ਨੰਬਰ ਤੇ ਦੁਬਾਰਾ ਤੁਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ?
ਬੈਂਕ ਵਾਲਿਆਂ ਨੇ ਕੀਤੀ ਸੀ ਜੀ ਉੱਥੇ, ਉਹ ਕਹਿੰਦੇ ਜੀ ਅਸੀਂ ਰਾਜਸਥਾਨ ਤੋਂ ਬੋਲ ਰਹੇ ਹਾਂ ਜੀ, ਨਾਲ ਹੀ ਉਹਨਾਂ ਨੇ ਕੱਟਤਾ ਉਹਨਾਂ, ਕਿਉਂਕਿ ਉਹ ਜਿੰਨਾ ਬੈਂਕ ਵਾਲਿਆਂ ਨੇ ਕਰਕੇ ਦੇਖਿਆ ਤਾਂ ਉਹਦੇ ਵਿੱਚ ਬੈਂਕ ਦਾ ਨੰਬਰ ਆ ਜਾਂਦਾ ਏ you bank ਦਾ।
ਹੂੰ ਹੂੰ
ਉਹਨੂੰ ਕਹਿੰਦਾ ਅਸੀਂ ਰਾਜਸਥਾਨ ਤੋਂ ਬੋਲ ਕੇ, ਉਹਨਾਂ ਨੇ ਬਾਹਰ ਨਾਲ ਹੀ ਬੈਂਕ ਕੱਟ ਦਿੱਤਾ ਉਹਨਾਂ ਨੇ ਫੋਨ।
ਤੁਸੀਂ ਜਿਵੇਂ ਤੁਹਾਡੇ ਮਤਲਬ ਕਿ ਜਦੋਂ ਤੁਸੀਂ ਕਾਲ ਕਰ ਰਹੇ ਸੀਗੇ, ਕਾਲ ਤੇ ਹੀ ਤੁਹਾਡੇ ਮਤਲਬ ਕਿ ਪੈਸੇ ਕੱਟਣੇ ਸਟਾਰਟ ਹੋ ਗਏ ਸੀਗੇ। ਤੁਸੀਂ ਫਿਰ ਦੁਬਾਰਾ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰੇ ਕਿਸ ਤਰੀਕੇ ਨਾਲ ਮਤਲਬ ਕਿ ਤੁਸੀਂ ਕਿਹਾ ਸੀਗਾ ਰਿਫੰਡ ਆ ਜਾਊਗਾ, ਪਰ ਹਜੇ ਤੱਕ ਰਿਫੰਡ ਨਹੀਂ ਆਇਆ, ਤੁਸੀਂ ਉਹਨਾਂ ਨੂੰ ਕਾਲ ਕੀਤੀ?
ਉਹ ਮੈਂ ਕਰ ਰਿਹਾ ਸੀ, WhatsApp ਦੇ ਉੱਤੇ ਗੱਲ ਚੱਲ ਰਹੀ ਸੀ ਨਾ, ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਤੂੰ ਤਾਂ ਕਹਿੰਦਾ ਰਿਫੰਡ ਆਏਗਾ, ਤਾਂ ਮੇਰਾ ਬੈਲੈਂਸ ਘਟੀ ਜਾ ਰਿਹਾ, ਘਟੀ ਜਾ ਰਿਹਾ, ਤੂੰ ਕਹਿੰਦਾ ਉਹਦੇ ਵਿੱਚ ਉਹਦੇ ਚ ਕਰੇਗਾ।
ਜੀ ਜੀ ਹੂੰ ਤੁਸੀਂ ਮਤਲਬ ਕਾਲ ਦੁਬਾਰਾ ਕਾਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਮੈਂ ਕੱਟ ਕੇ ਉਹਨੂੰ ਦੁਬਾਰਾ ਕਾਲ ਕਿਸ ਵਾਸਤੇ ਕਰਾਂ, ਜਦ ਫੋਨ ਹੀ ਮੇਰਾ ਉਹਦੇ ਕੰਟਰੋਲ ਦੇ ਵਿੱਚ ਸੀ, ਮੇਰੇ ਕੋਲ ਕੁਝ ਵੀ ਨਹੀਂ ਸੀ ਉਹਦੇ 'ਚ।
ਜੀ। ਅੱਛਾ, ਜਦੋਂ ਮਤਲਬ ਕਿ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਅਕਾਊਂਟ ਦੇ ਵਿੱਚ ਗਿਆਰਾਂ ਲੱਖ ਰੁਪਏ ਕੱਟ ਦਿੱਤੇ ਗਏ।
ਇਹ ਤਾਂ ਬੈਂਕ ਜਾ ਕੇ ਪਤਾ ਲੱਗਿਆ ਨਾ ਗਿਆਰਾਂ ਲੱਖ। ਮੈਂ ਤਾਂ ਦੇਖਿਆ ਬਾਈ ਟ੍ਰਾਂਜੈਕਸ਼ਨ ਘੁੰਮ ਗਈ, ਗਿਆਰਾਂ ਲੱਖ ਰੁਪਏ ਮੇਰੇ ਅਕਾਊਂਟ 'ਚੋਂ ਚਲਾ ਗਿਆ।
ਜੀ। ਕਿਸ ਤਰੀਕੇ
ਕਿਉਂ ਮੇਰਾ ਫੋਨ ਬੰਦ ਹੋਣ ਦੇ ਬਾਵਜੂਦ ਵੀ ਉਹ ਆਪਣਾ ਮੇਰਾ ਫੋਨ ਹੀ ਉਹਦੇ ਕੰਟਰੋਲ 'ਚ ਸੀਗਾ, ਉਹ ਕਰ ਰਹੇ ਸੀ।
ਲੱਗ ਅਹ ਜਿਵੇਂ ਕਿ ਅੱਜ ਤੁਹਾਡੇ ਨਾਲ ਇਹ ਚੀਜ਼ ਹਾਦਸਾ ਹੋਏ, ਲੱਗ ਰਿਹਾ ਕਿ ਕਿਸੇ ਤੇ ਆਪਾਂ ਟਰਸਟ ਨਹੀਂ ਕਰ ਸਕਦੇ, ਮਤਲਬ ਬੈਂਕ ਵਾਲਿਆਂ ਤੇ ਵੀ ਨਹੀਂ ਟਰਸਟ ਕਰ ਸਕਦੇ।
ਬਿਲਕੁਲ, ਮੈਂ ਕਹਿੰਦਾ ਬੈਂਕ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਸੀਗਾ ਕਿ ਜਿੱਦਾਂ ਹੁਣ ਅਸੀਂ ਲੋਕ ਸੀਨੀਅਰ ਸਿਟੀਜ਼ਨ, ਇਹ ਜੇ ਇੰਨਾ ਅਸੀਂ ਸੇਵਿੰਗ 'ਚ ਇੰਨਾ ਰੁਪਈਆ, ਮੈਂ ਐਕਚੁਅਲੀ ਆਪਣੀ ਪ੍ਰਾਪਰਟੀ ਵੇਚੀ, ਸੇਵਿੰਗ 'ਚ ਰੁਪਈਆ ਰੱਖਿਆ, ਬੈਂਕ ਵਾਲੇ ਵੀ ਸਾਨੂੰ ਕਹਿ ਸਕਦੇ ਜੀ ਤੁਸੀਂ ਇਹਦੀ ਐਫ ਡੀ ਕਰਾ ਕੇ ਰੱਖ ਲਓ, ਆਪਣਾ ਥੋੜ੍ਹੇ ਜਿਹੇ ਪੈਸੇ ਆਪਣੇ ਇਹਦੇ 'ਚ ਰੱਖ ਲਓ।
ਹੂੰ
ਮਗਰ ਮਗਰ ਉਹਨਾਂ ਨੇ ਕੋਈ ਵੀ ਐਸਾ ਸਾਨੂੰ ਸੁਜੈਸਟ ਨਹੀਂ ਕੀਤਾ, ਬਸ ਸਾਡਾ ਉਹ ਟ੍ਰਾਂਜੈਕਸ਼ਨ ਉਹਦੇ ਵਿੱਚ ਹੀ।
ਅੱਛਾ, ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਸੀਗੇ, ਇੱਕ ਬੰਦਾ ਸੀ ਜਾਂ ਫਿਰ ਤੁਹਾਨੂੰ ਲੱਗ ਰਿਹਾ ਸੀ ਪਿੱਛੇ ਕੋਈ ਹੋਰ ਵੀ ਬੰਦੇ ਨੇ?
ਬੰਦੇ ਪਿੱਛੇ ਹੋਰ ਵੀ ਸੀ। ਕਹਿੰਦਾ, ਮੈਂ ਕਿਹਾ ਭਾਈ ਮੈਂ ਤੇਰੀ ਸ਼ਿਕਾਇਤ ਕਰਦਾ। ਕਹਿੰਦਾ ਲਓ ਤੁਸੀਂ ਮੇਰੀ ਸ਼ਿਕਾਇਤ ਕਰਨੇ, ਮੈਂ ਤੁਹਾਡੀ ਹੈਲਪ ਕਰ ਰਿਹਾ ਜੀ, ਮੈਂ ਤੁਹਾਡਾ ਕੰਮ ਕਰ ਰਿਹਾ, ਤੁਸੀਂ ਮੇਰੇ ਸੀਨੀਅਰ ਨਾਲ ਗੱਲ ਕਰ ਲਓ।
ਹੂੰ ਹੂੰ
ਮੈਂ ਕਿਹਾ ਸੀਨੀਅਰ ਕੀ ਗੱਲ ਕਰਨਾ, ਮੈਂ ਜਿੱਦਾਂ ਦਾ ਤੂੰ ਹੈ ਉਦਾਂ ਦਾ ਤੇਰਾ ਸੀਨੀਅਰ ਹੋਣਾ। ਮੈਂ ਕਿਹਾ ਪਿੱਛੇ ਖੜਾ ਇਹ ਤਾਂ, ਮੈਂ ਕਿਹਾ ਤੁਸੀਂ ਮੇਰੇ ਨਾਲ fraud ਕਰ ਰਹੇ ਹੋ, ਮੇਰੇ ਪੈਸੇ ਘਟੀ ਜਾ ਰਹੇ ਆ।
ਹੂੰ ਹੂੰ
ਮੈਂ ਫਿਰ ਬੰਦ ਕਰਕੇ ਮੈਂ ਬੈਂਕ ਨੂੰ ਨੱਠਿਆ ਤੋਂ ਜੀ, ਬੈਂਕ ਜਾ ਕੇ ਫਿਰ ਜਿਹੜਾ ਸੀ ਆਪਣਾ ਬਾਕੀ ਦਾ ਬਲੌਕ ਕਰਾਇਆ ਮੈਂ ਆਪਣਾ ਉਹਦੇ 'ਚ।
ਹੂੰ ਜੀ। ਹੂੰ ਜੀ।
ਬਾਕੀ ਇਹ ਕਿ ਮੇਰੀ ਸਾਰੀ ਮਿਹਨਤ ਜ਼ਿੰਦਗੀ ਦੀ ਮਤਲਬ ਸਾਡੀ ਕਮਾਈ ਚਲੀ ਗਈ। ਇਹਨਾਂ ਲੋਕ ਸਾਡੇ ਕੋਲ ਹੋਰ ਕੋਈ ਵਪਾਰ ਸੋਰਸਿਸ ਹੁੰਦਾ ਨਹੀਂ, ਸਾਨੂੰ ਇਹ ਹੁੰਦਾ ਬੈਂਕ ਦੇ ਇੰਟਰਸਟ ਤੋਂ ਪੈਸੇ ਆਊਗਾ ਤਾਂ ਆਪਣਾ ਖਰਚਾ ਪਾਣੀ ਚਲਾਵਾਂਗੇ।
ਜੀ।
I am alone, life partner ਮੇਰਾ ਹੈ ਨਹੀਂ, ਮੈਂ ਇਕੱਲਾ ਬੰਦਾ ਹੈਗਾ ਇੱਥੇ ਜੀ ਉਹਦੇ 'ਚ।
ਮਤਲਬ ਕਿਸੇ ਦਾ ਮਤਲਬ ਸਹਾਰਾ ਨਹੀਂ ਹੈਗਾ, ਇੱਕ ਪੈਸੇ ਸੀਗੇ ਉਹ ਵੀ ਉਹਨਾਂ ਵੱਲੋਂ fraud ਤਰੀਕੇ ਨਾਲ ਕੱਢ ਲਿੱਤੇ ਗਏ।
ਬੱਚੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੈਗੇ ਜੀ। ਬੱਚੇ ਕੋਈ ਜੌਬ ਕਰ ਰਿਹਾ, ਕੋਈ ਕਿੰਨੀ ਬੱਚਾ ਨਿਊਜ਼ੀਲੈਂਡ ਹੈ, ਇੱਕ ਬੇਟਾ ਮੇਰਾ ਜੌਬ ਕਰ ਰਿਹਾ ਉਹ ਵੀ ਉਹਦੇ 'ਚ। ਸੋ
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਅੱਜ ਤੁਹਾਡੇ ਨਾਲ ਠੱਗੀ ਹੋਈ ਹੈ, ਪਤਾ ਨਹੀਂ ਕਿੰਨੇ ਕੁ ਲੋਕਾਂ ਨਾਲ ਇਹ ਠੱਗੀ ਹੁੰਦੀ ਹੋਈ ਹੋਊਗੀ, ਹੁੰਦੀ ਵੀ ਆ ਰਹੀ ਹੈ, ਪਰ ਕਿਸੇ ਨੂੰ ਵੀ ਅੱਜ ਤੱਕ ਨਾ ਕਿਸੇ ਦਾ ਰਿਫੰਡ ਮਿਲਿਆ ਹੈ, ਨਾ ਕਿਸੇ ਦੇ ਪੈਸੇ ਜਿਹੜੇ ਵਾਪਸ ਆਏ ਆ, ਨਾ ਕਿਸੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ। ਕੀ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਇਹ ਕ੍ਰਾਈਮ ਜਿਹੜਾ ਵੱਧ ਰਿਹਾ ਹੈ?
ਦੇਖੋ ਜੀ, ਮਿਨਿਸਟਰੀ ਲੱਗਦੇ ਮਿਸਿਸ ਅਮਰਿੰਦਰ ਕੌਰ ਦੇ ਤੇ ਪੈਸੇ ਹੋਇਆ ਸੀ ਫੰਡ, ਉਹਨਾਂ ਦੇ ਪੈਸੇ ਤਾਂ ਚਾਰ ਦਿਨ 'ਚ ਵਾਪਸ ਆ ਗਏ ਸੀਗੇ।
ਬਿਲਕੁਲ।
ਬਾਕੀ ਦੁਨੀਆ ਦੇ ਆਉਂਦੇ ਜਾਂ ਨਹੀਂ ਆਉਂਦੇ, ਜਿਨ੍ਹਾਂ ਦੀ ਅਪਰੋਚ ਹੈ ਹਾਇਰ ਲੈਵਲ ਤੱਕ ਹੈ, ਉਹਨਾਂ ਦੇ ਆ ਜਾਂਦੇ, ਸਾਡੇ ਲੋਕਾਂ ਦੇ ਕਿਹੜੇ।
ਉਮੀਦ ਹੈਗੀ ਹੈ ਵੀ ਤੁਹਾਡਾ ਜਿਹੜਾ ਰਿਫੰਡ ਆ ਆ ਜਾਊਗਾ?
ਦੇਖੋ, ਉਹ ਸਾਰੇ ਦਿਲਾਸਾ ਹੀ ਦੇ ਰਹੇ ਸਾਨੂੰ, ਬੈਂਕ ਵਾਲੇ ਵੀ ਦੇ ਰਹੇ, ਕ੍ਰਾਈਮ ਸਾਈਬਰ ਵੀ ਕਹਿ ਰਹੇ ਕਿ ਹੌਸਲਾ ਰੱਖੋ ਜੀ, ਕੋਈ ਗੱਲ ਨਹੀਂ ਜੀ, ਲੱਗੇ ਹੋਏ ਆ ਜੀ ਅਸੀਂ।
ਸਾਈਬਰ ਹੂੰ ਵੈਸੇ ਉਹਨਾਂ ਵੱਲੋਂ ਕੋਈ ਮਤਲਬ ਕਿ ਤੁਹਾਨੂੰ ਅਹ, ਜਿਵੇਂ ਆਪਾਂ ਕਹਿ ਸਕਦੇ ਕੋਈ ਪ੍ਰੋਮਿਸ ਕੀਤਾ ਗਿਆ ਹੈ ਕੋਈ ਜਾਂ ਫਿਰ ਕਿਹਾ ਗਿਆ ਹੈ ਕਿ ਐਗਰੀਮੈਂਟ ਕੀਤਾ ਗਿਆ ਹੋਵੇ ਤੁਹਾਡੇ ਇੰਨੇ ਨਹੀਂ ਤਾਂ ਇੰਨੇ ਪੈਸੇ ਤਾਂ ਡੈਫੀਨੇਟਲੀ ਵਾਪਸ ਆਈ ਜਾਣਗੇ?
ਨਹੀਂ, ਕੋਈ ਐਗਰੀਮੈਂਟ ਨਹੀਂ, ਬਾਕੀ ਐਫਰਟਸ ਕਰ ਰਹੇ ਸਾਡੇ, ਜਿੱਦਾਂ ਜਿੱਦਾਂ ਅਸੀਂ ਕਹਿ ਰਹੇ ਹਾਂ ਉਹਨਾਂ ਵੱਲੋਂ ਐਫਰਟ, ਸਾਈਬਰ ਕ੍ਰਾਈਮ ਵਾਲਿਆਂ ਵੱਲੋਂ ਮੈਂ ਨਹੀਂ ਕਮੀ ਸਮਝਦਾ।
ਹੂੰ
ਉਹਨਾਂ ਨੂੰ ਜਿੱਦਾਂ ਹੀ ਕੀਤਾ, ਉਹਨਾਂ ਨੇ ਸਾਡੀ ਐਟ the spot help ਕੀਤੀ ਹੈ।
ਜੀ।
ਉਹਦੇ ਘੰਟੇ ਬਾਅਦ ਹੀ ਮਤਲਬ ਉਹ ਹੈਲਪ ਪਹੁੰਚ ਗਏ ਸੀ ਉੱਥੇ, ਜਦ ਕਿ ਰਾਤ ਪੰਜ ਛੇ ਵਜੇ ਉਹਨਾਂ ਦਾ ਆਫਿਸ ਬੰਦ ਹੋ ਜਾਂਦਾ।
ਜੀ। ਹੂੰ
ਤਾਂ ਅਸੀਂ ਮਤਲਬ ਜਦੋਂ ਉਹਨਾਂ ਨੂੰ ਕੰਪਲੇਂਟ ਕੀਤੀ ਤਾਂ ਉਹਨਾਂ ਨੇ ਆਪਣੇ ਬੰਦੇ ਪਹੁੰਚ ਗਏ ਸੀ ਉੱਥੇ, ਲਿਸਟ ਦਿੱਤੀ ਤੇ।
ਜੀ। ਅੱਛਾ, ਲੱਗਦਾ ਕਿ ਜੇ ਉਹ ਫੜੇ ਜਾਣ ਤੇ ਉਹਨਾਂ ਨਾਲ ਕਿਸ ਤਰੀਕੇ ਦੀ ਉਹਨਾਂ ਨੂੰ ਜਿਹੜੀ ਸਜ਼ਾ ਉਹ ਦਿੱਤੀ ਜਾਵੇ?
ਸਜ਼ਾ ਤਾਂ ਉਹਨਾਂ ਨੂੰ ਸਾਰੀ ਉਮਰ ਦੀ ਦਿੱਤੀ ਜਾਣੀ ਚਾਹੀਦੀ ਹੈ ਜੀ, ਕਿ ਸ- ਜਿੰਨੇ ਸੀਨੀਅਰ ਸਿਟੀਜ਼ਨ ਆਦਮੀ ਢਿੱਡ ਕੱਟ ਕੱਟ ਕੇ ਪੈਸੇ ਇਕੱਠੇ ਕਰਦੇ ਸਾਰੀ ਜ਼ਿੰਦਗੀ ਦੇ, ਇੱਕਦਮ ਹੀ ਕੱਢ ਕੇ ਲੈ ਜਾਣੇ ਕਿਸੇ ਦੇ।
ਜੀ।
ਇਹ ਲੋਕ ਆਪ ਐਸ਼ ਕਰਦੇ, ਔਰ ਜ- ਜਿੰਨੇ ਪੈਸੇ ਮੇਰੇ ਅਕਾਊਂਟ ਚੋਂ ਨਿਕਲੇ ਸਾਰੇ ਮੁਹੰਮਡਨਸ ਹੈ, ਉਹਨਾਂ ਦੇ ਅਕਾਊਂਟ 'ਚ ਗਏ ਹੋਏ ਹੈ।
ਜੀ। ਅੱਛਾ, ਮੁਹੰਮਦਨ ਦੇ ਅਕਾਊਂਟ ਵਿੱਚ।
ਹਾਂ, ਸਾਰੇ ਸਾਰੇ ਮੁਹੰਮਡਨ ਦੇ ਮੁਹੰਮਡਨ ਦੇ ਅਕਾਊਂਟ 'ਚ ਪੈਸੇ ਗਏ ਹੋਏ ਆ ਜੀ।
ਅੱਛਾ, ਜਿੰਨੇ ਵੀ ਮਤਲਬ ਕਿ ਤੁਹਾਡੇ ਪੈਸੇ ਨਿਕਲੇ ਸਾਰੇ ਦੇ ਸਾਰੇ ਮੁਸਲਿਮ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ?
ਹਾਂ, ਮੁਸਲਮਾਨ ਕੋਈ ਲੇਡੀਜ਼ ਹੈ, ਕੋਈ ਕੋਈ ਮੁੰਡੇ ਮੁਸਲਿਮਾਂ ਦਾ ਅਕਾਊਂਟ, ਇੱਕ ਅੱਧਾ ਕੋਈ ਉਹਨਾਂ ਮਤਲਬ ਕਿ ਚਾਹੇ ਉਹਨੇ ਵੀ ਹਿੰਦੂ ਨਾਮ ਰੱਖਿਆ ਹੋਵੇ, ਅਦਰਵਾਈਜ਼ ਮੈਨੂੰ ਜੇ ਮੇਰੇ ਬਾਈ ਅਕਾਊਂਟ ਦੇ ਵਿੱਚੋਂ ਗਏ ਤਾਂ ਉਹ ਅਠਾਰਾਂ ਅਕਾਊਂਟ ਐਸੇ ਹੈ ਜਿਨ੍ਹਾਂ 'ਚ ਮੁ- ਮੁਸਲਿਮ ਅਕਾਊਂਟਾਂ ਦੇ ਵਿੱਚ ਟ੍ਰਾਂਸਫਰ ਮੁਸਲਿਮਸ ਹੈ।
ਜੀ। ਸਾਰੇ ਮੁਸਲਿਮ ਹੀ ਨੇ, ਸਾਰੇ ਮੁਸਲਿਮ ਹੈ।
ਹਾਂ
ਮਤਲਬ ਕਿਸੇ ਵੀ ਤਰੀਕੇ ਦਾ ਆਪਾਂ ਕਹਿ ਸਕਦੇ ਇੱਕ ਗਰੋਹ ਆ ਕਿ ਇੱਕ ਲੋਕਾਂ ਨੂੰ ਠੱਗਣ ਦਾ ਇੱਕ ਨਵਾਂ ਜਿਹੜਾ ਉਹਨਾਂ ਨੇ ਤੈਤਰਾ ਅਪਣਾਇਆ ਹੋਇਆ।
ਹਾਂ, ਬਿਲਕੁਲ।
ਜੀ।
ਇਹ ਐਵੇਂ ਤਾਂ ਨਹੀਂ ਮਤਲਬ ਕਿ ਇੱਥੇ ਆ ਕੇ ਜਿਹੜਾ ਹੁਣ ਆਤੰਕਵਾਦ ਫੈਲਦਾ, ਇਹਨਾਂ ਨੂੰ ਰੁਪਈਆ ਇੱਦਾਂ ਦੀ ਮਾਰ ਕੇ ਉਹਨਾਂ ਨੂੰ ਇਕੱਠਾ ਕਰਦੇ ਪਏ ਆ ਲੋਕ ਇੱਦਾਂ ਦੇ।
ਬਿਲਕੁਲ। ਤੇ ਕੁਝ ਕਹਿਣਾ ਚਾਹੋਗੇ, ਕੋਈ ਅਪੀਲ ਜਿਹੜੀ ਹੈ ਕਰਨੀ ਚਾਹੋਗੇ?
ਅਪੀਲ ਗਵਰਨਮੈਂਟ ਨੂੰ ਇਹੀ ਕਰਨਾ ਚਾਹੁੰਦੇ ਕਿ ਮਤਲਬ ਸੀਨੀਅਰ ਵਾਸਤੇ ਕੋਈ ਐਸਾ ਸਿਸਟਮ ਬਣਾਇਆ ਜਾਵੇ ਜਿਹਨਾਂ ਨੂੰ ਸਾਨੂੰ ਦੱਸਿਆ ਜਾਵੇ ਕਿ ਮਤਲਬ ਕਿ ਸ- ਉਹ ਕਲਾਸਿਸ ਲਗਾਈਆਂ ਜਾਣ ਕਿ ਤੁਹਾਡੇ ਨਾਲ ਇੱਦਾਂ ਹੋ ਸਕਦਾ, ਇੱਦਾਂ ਹੋ ਸਕਦਾ।
ਹੂੰ ਹੂੰ
ਉਹਨੂੰ ਤਾਂ ਕਿਉਂ ਡਿਜੀਟਲ ਤਾਂ ਕਰ ਦਿੱਤਾ, ਡਿਜੀਟਲ ਬੱਚਿਆਂ ਨੂੰ ਪੜ੍ਹਿਆ ਹੈ, ਪੜ੍ਹ ਪੜ੍ਹ ਰਿਹਾ ਹੈਗਾ, ਉਹਨਾਂ ਨੂੰ ਪਤਾ ਹੈਗਾ।
ਹੂੰ ਬਿਲਕੁਲ। ਹੂੰ
ਜਿਹੜੇ ਅਬਵ ਪੰਜਾਹ ਹੈ ਉਹਨਾਂ ਨੂੰ ਕੁਛ ਇਹਦੇ ਬਾਰੇ ਕੁਝ ਵੀ ਨਹੀਂ ਪਤਾ।
ਹੂੰ ਤੁਹਾਡੇ ਕੋਲ ਕੋਈ ਡਿਟੇਲਸ ਹੈਗੀਆਂ ਨੇ ਜਦੋਂ ਅਕਾਊਂਟ ਦੇ ਵਿੱਚ ਤੁਹਾਡੇ ਪੈਸੇ ਕੱਢੇ ਗਏ ਸੀਗੇ, ਤੁਸੀਂ ਗਏ ਹੋ, ਡਿਟੇਲ ਲੈ ਕੇ ਆਏ ਹੋ?
ਡੀ- ਹਾਂ, ਡਿਟੇਲ ਹੈ ਮੇਰੇ ਕੋਲ, ਸਾਰੀ ਡਿਟੇਲ ਹੈਗੀ ਹੈ।
ਜੀ, ਦਿਖਾਓਗੇ ਇੱਕ ਵਾਰੀ?
ਹਾਂਜੀ ਹਾਂਜੀ।
ਸੋ ਇਹ ਡਿਟੇਲਸ ਨੇ ਜੋ ਕਿ ਅਹ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਨਾਲ ਠੱਗੀ ਹੋਈ ਹੈ। ਪੂਰੇ ਗਿਆਰਾਂ ਲੱਖ ਰੁਪਏ ਇਹਨਾਂ ਦੇ ਅਕਾਊਂਟ ਦੇ ਵਿੱਚੋਂ ਕੱਢ ਦਿੱਤੇ ਗਏ ਹੈ। ਇਹ ਸਾਰੀ ਡਿਟੇਲ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਚਲਾਕੀ ਨਾਲ ਇਹ ਠੱਗੀ ਜਿਹੜੀ ਕੀਤੀ ਗਈ ਹੈ। ਆਪਾਂ ਗੂਗਲ ਨੂੰ ਕਹਿੰਦੇ ਆ ਕਿ ਕਿਸੇ ਵੀ ਚੀਜ਼ ਦਾ ਸਮਾਧਾਨ ਹੈ ਉਹ ਹੈਗਾ ਗੂਗਲ, ਪਰ ਗੂਗਲ ਨਾਲ ਹੀ ਐਡਾ ਵੱਡਾ ਮਤਲਬ fraud ਹੋ ਗਿਆ ਕਿ ਜਦੋਂ ਅਹ, ਇਹਨਾਂ ਨੇ booking ਕੀਤੀ ਉਦੋਂ ਜਦੋਂ ਕਾਲ ਨਹੀਂ ਚੱਕਿਆ ਤਾਂ ਦੂਜਾ ਨੰਬਰ ਉੱਥੇ ਮੈਂਸ਼ਨ ਹੋ ਜਾਂਦਾ ਹੈ ਤੇ ਨੰਬਰ ਮੈਂਸ਼ਨ ਹੋਣ ਤੋਂ ਬਾਅਦ ਇਹਨਾਂ ਦੇ ਫੋਨ ਨੂੰ ਜਿਹੜਾ ਹੈਕ ਕਰ ਦਿੱਤਾ ਜਾਂਦਾ। ਲੱਗ ਰਿਹਾ ਕਿ ਆਪਾਂ ਇੰਟਰਨੈਟ ਤੇ ਬਹੁਤ ਟਰਸਟ ਕਰ ਲੈਂਦੇ ਹਾਂ, ਆਪਾਂ ਗੂਗਲ ਤੇ ਬਹੁਤ ਜ਼ਿਆਦਾ ਟਰਸਟ ਕਰ ਲੈਂਦੇ ਹਾਂ, ਆਪਾਂ ਸਾਰੇ ਡਿਪੈਂਡ ਹੀ ਗੂਗਲ ਤੇ ਆ ਵੀ ਹਾਂ ਆਪਾਂ ਇਹ ਤੋਂ ਕੀ ਕੋਈ ਵੀ ਚੀਜ਼ ਦਾ ਸੋਲੂਸ਼ਨ ਕਰ ਸਕਦੇ ਹਾਂ, ਪਰ ਅੱਜ ਗੂਗਲ ਨੇ ਹੀ ਤੁਹਾਡੇ ਨਾਲ ਐਡਾ ਵੱਡਾ fraud ਕਰਤਾ। ਲੱਗਦਾ ਵੀ ਵਿਸ਼ਵਾਸ ਲਾਇਕ ਹੈਗਾ ਕਿ ਨਹੀਂ ਹੈਗਾ?
ਬਿਲਕੁਲ ਨਹੀਂ ਜੀ। ਗੂਗਲ ਦੇ ਉੱਤੇ ਜਿੰਨੇ ਵੀ ਹੁਣ ਪਤਾ ਲੱਗ ਰਿਹਾ ਕਿ H D F C ਦੇ ਕਿੰਨੇ ਵੀ ਜਿੰਨੇ ਵੀ ਆ ਰਹੇ ਹੈ ਗੂਗਲ ਦੇ ਉੱਤੇ, ਸਾਰੇ ਫੇਕ ਹੈਗੇ ਆ ਉਹਦੇ ਤੇ।
ਹੂੰ ਜੀ ਹੂੰ
ਹੁਣ ਮੈਂ ਜੋ L P G gas ਦਾ ਕੀਤਾ, ਮੈਂ ਤਾਂ ਆਪਣੇ ਵੱਲੋਂ ਕੀਤਾ ਕਿ ਨੋ ਕਹਿੰਦੇ ਚਲੋ ਗੈਸ ਸਰਵਿਸ, ਮਗਰ ਇਹ ਨੰਬਰ ਜਿੰਨੇ ਵੀ ਉੱਥੇ ਹੈ ਨਾ, ਇਹ ਹਟਣੇ ਚਾਹੀਦੇ।
ਹੂੰ ਹੂੰ
ਗਵਰਨਮੈਂਟ ਨੂੰ ਚੈੱਕ ਕਰਨਾ ਚਾਹੀਦਾ, ਗੂਗਲ ਨੂੰ ਚੈੱਕ ਕਰਨਾ ਚਾਹੀਦਾ, ਇਹ ਫੇਕ ਹੈ ਜਾਂ ਓਰੀਜਨਲ ਹੈਗਾ ਇਹਦੇ ਤੇ।
ਜੀ ਬਿਲਕੁਲ।
ਸਾ- ਸਾਡੇ ਕੋਲ ਹੁਣ ਕੋਈ ਲਿਸਟਾਂ ਤਾਂ ਐਡੀਆਂ ਲੰਬੀਆਂ ਚੌੜੀਆਂ ਹੈ ਨਹੀਂ ਕਿ ਕਿੱਥੋਂ ਦੇਖੀਏ, ਕਿੱਥੋਂ ਨਹੀਂ ਦੇਖੀਏ।
ਜੀ।
ਤਾਂ ਆਦਮੀ ਇਹੀ ਗੂਗਲ ਦੇ ਉੱਤੇ ਸਰਚ ਮਾਰਦਾ ਕਿ ਚਲੋ ਨੰਬਰ ਦੇਖ ਕੇ ਕਰੀਏ, ਮਗਰ ਜੇ ਉੱਥੋਂ ਹੀ ਸਾਡੇ ਨਾਲ fraud ਹੋਣ ਲੱਗ ਜਾਵੇ ਤਾਂ ਕਿਤੇ।
ਹੂੰ ਜੀ। ਤੁਸੀਂ ਦੱਸਿਆ ਸੀ ਉਹਨਾਂ ਨੂੰ, ਜਿਵੇਂ ਕਿ ਮੈਂ ਤੁਹਾਡੀ ਕੰਪਨੀ ਦਾ ਨੰਬਰ ਜਿਹੜਾ ਡਾਇਲ ਕੀਤਾ, ਉਸ ਤੋਂ ਬਾਅਦ ਮੈਨੂੰ ਉਹ ਨੰਬਰ ਮੈਂਸ਼ਨ ਹੋਇਆ, ਤੁਸੀਂ ਇਹ ਚੀਜ਼ ਕਹੀ ਸੀ ਉਹਨਾਂ ਨੂੰ? ਜਿਹੜਾ ਹੂੰ
ਨਹੀਂ, ਉਹ ਇਹ ਨਹੀਂ ਮੈਂ ਕਿਹਾ ਉਹਨਾਂ ਨੂੰ। ਉੱਨੀ ਸੌ ਛੇ ਨੰਬਰ ਤੇ ਜਦੋਂ ਮੈਂ ਡਾਇਲ ਕੀਤਾ, ਉਹ ਸਾਇਲੈਂਟ ਰਿਹਾ ਇੱਕਦਮ, ਕੋਈ ਨਾ ਰਿੰਗ ਗਈ ਨਾ ਕੁਛ, ਉਸਦਾ ਉਹ ਆਪਣੇ ਆਪ ਹੀ ਬੰਦ ਹੋ ਗਿਆ।
ਜੀ। ਜੀ।
ਨਾਲ ਹੀ ਥੱਲੇ ਇਹਨਾਂ ਦਾ ਨੰਬਰ ਆ ਗਿਆ ਕਿ L P G ਤੁਹਾਡੀ ਹੈਲਪਲਾਈਨ ਉਹਦੇ ਉੱਤੇ।
ਜੀ
ਮੈਂ ਫਿਰ ਉੱਥੇ ਕਲਿੱਕ ਕੀਤਾ ਤਾਂ ਉਸ ਤੋਂ ਬਾਅਦ ਉਹ ਉਹਨਾਂ ਨੇ WhatsApp ਦੇ ਉੱਤੇ ਆ ਕੇ ਮੇਰੇ ਨਾਲ ਇਹ ਸਾਰਾ ਕ੍ਰਾਈਮ ਕੀਤਾ।
ਹਾਂ ਜੀ।
ਮੈਂ ਇੱਕ ਹੋਰ ਰਿਕੁਐਸਟ ਕਰਨੀ ਚਾਹਾਂਗਾ ਕਿ ਜਿੱਦਾਂ ਅੱਜ ਕੱਲ੍ਹ ਸਮਾਰਟਫੋਨ ਲਗਾ ਫੋਨ ਬਿਜਲੀ ਬਿੱਲ ਲਗਾਈ ਜਾ ਰਹੇ ਹੈ, ਮੀਟਰ, ਬਿਜਲੀ ਦੇ ਮੀਟਰ ਸਮਾਰਟਫੋਨ ਲੱਗ ਰਹੇ ਹੈ, ਇਹ ਲੋਕਾਂ ਦੇ ਨਾ ਕਹਿੰਦੇ ਮੋਬਾਈਲ ਦੇ ਉੱਤੇ ਪੇਮੈਂਟ ਆਉਂਦੀ, ਮੋਬਾਈਲ ਦੇ ਉੱਤੇ ਹੀ ਚੈਕਿੰਗ ਹੁੰਦੀ ਹੈ।
ਜੀ। ਜੀ।
ਹੁਣ ਸਾਡੇ ਵਰਗਾ ਮਤਲਬ ਕਿ ਜਿਹੜਾ ਬੰਦਾ ਸੀਨੀਅਰ ਸਿਟੀਜ਼ਨ ਬੰਦਾ ਹੈ, ਇਹ ਨਾ ਕਹਿੰਦੇ ਮੋਬਾਈਲ ਦੇ ਉੱਤੇ ਜਿਹਨੂੰ ਨਹੀਂ ਨੌਲੇਜ ਹੈ ਕਿ ਉਹ ਕਿੱਦਾਂ ਕਰੇਗਾ, ਬੜਾ ਮੁਸ਼ਕਲ ਹੈ।
ਹੂੰ ਜੀ।
ਜਿੱਦਾਂ ਪਹਿਲਾਂ ਸਾਨੂੰ ਬਿੱਲ ਆਉਂਦੇ ਸੀ, ਸਾਨੂੰ ਉਸੇ ਮੁਤਾਬਿਕ ਬਿੱਲ ਵੀ ਆ ਜਾਣ ਤਾਂ ਅਸੀਂ ਔਨ ਖੜੇ ਪਏ ਮਤਲਬ ਕਾਊਂਟਰ ਤੇ ਜਾ ਕੇ ਜਮ੍ਹਾਂ ਕਰਾ ਸਕੀਏ, ਇਹ ਸੁਵਿਧਾ ਵੀ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਹੁਣ ਬਾਈ ਦੀ ਵੀ ਜਿੱਦਾਂ ਮੈਂ ਛੇ ਮਹੀਨੇ ਬਾਹਰ ਚੱਲਣਾ, ਅਬਰੋਡ ਚੱਲਣਾ, ਮੈਂ ਆਪਣੇ ਬੇਟੇ ਕੋਲ ਜਾਣਾ, ਹੁਣ ਮੈਂ ਪਹਿਲਾਂ ਚਾਹੇ ਪੈਸੇ ਐਡਵਾਂਸ ਜਮ੍ਹਾਂ ਕਰਾ ਕੇ ਜਾਵਾਂ, ਮੇਰਾ ਮਗਰੋਂ ਮੀਟਰ ਬੰਦ ਰਹਿੰਦਾ, ਤਾਂ ਮੈਂ ਪਹਿਲਾਂ ਹੀ ਥੋੜ੍ਹੇ ਬਹੁਤੇ ਪੈਸੇ ਜਮ੍ਹਾਂ ਐਡਵਾਂਸ ਕਰਾ ਜਾਵਾਂ।
ਹੂੰ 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 ਹੂੰ
ਜੇ ਮੈਂ ਮੈਂ ਚਲਾ ਗਿਆ ਬਾਹਰ ਤਾਂ ਮੇਰੇ ਮੀਟਰ ਤੇ ਬਿੱਲ ਆਈ ਜਾਵੇ ਤਾਂ ਮੈਂ ਕੀ ਕਰੂੰਗਾ ਉਹਨੂੰ ਆਪਣੇ?
ਬਿਲਕੁਲ।
ਇਹ ਸੁਵਿਧਾ ਵੀ ਹੋਣੀ ਚਾਹੀਦੀ ਹੈ ਕਿ ਬਾਅਦ ਦੇ ਵਿੱਚ ਆਦਮੀ ਮੈਂ ਜੇ ਮੈਂ ਪ੍ਰਿੰਟ ਆਊਟ ਦੇ ਉੱਤੇ ਪੇਮੈਂਟ ਕਰਨੀ ਚਾਹਾਂ ਤਾਂ ਉਹ ਵੀ ਪੇਮੈਂਟ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਮੈਂ ਮੋਬਾਈਲ ਦੇ ਉੱਤੇ ਹਰ ਚੀਜ਼ ਦੀ ਪੇਮੈਂਟ ਕਰ ਸਕਾਂ।